ਹਾਂਜੀ ਜੈਗਵਾਰ RAM RAM ਸਤਿ ਸ੍ਰੀ ਅਕਾਲ ਦੇਸ਼ੋ ਦੇਸ਼ੋ ਵਸਤੇ ਮਨੇ ਸਾਰੇ ਭਾਈਚਾਰੇ ਨੇ ਸੋ ਭਾਈ ਜਣਾ ਅੱਜ ਰੋ ਮੁੱਦੋ ਆ ਇਹਦੇ ਪਰ ਮੈਂ ਗੱਲ ਕਰਨੇ ਲੱਗਾਂ ਤੇ ਸਭ ਤੋਂ ਪਹਿਲਾਂ ਮੈਂ ਆਪਣੇ ਬਜ਼ੁਰਗੋ ਪਲੇ ਜਾਂ ਜਿਹੜੇ ਵੀ ਮਾਰੇ ਸੀਨੀਅਰ ਛੀਏ ਮੈਂ ਉਹਨਾਂ ਕੋਲੇ ਹੱਥ ਜੋੜ ਕੇ ਮਾਫੀ ਮੰਗੂ ਵੀ ਜੇ ਮਾਰੇ ਪਲੇ ਕੋਈ ਗੱਲ ਗਲਤ ਕਹੀ ਜਾਵਾ ਤਰ੍ਹਾਂ ਵਾਸਤੇ ਮਨੇ ਮਾਫੀ ਦੇਚੋ ਹੀ ਮਾਰਾ ਸਿਰਫ ਇੱਕੋ ਵਿਚਾਰ ਆ ਜਿਹਨੂੰ ਮੈਂ ਆਪਣੀ ਬਰਾਦਰੀ ਅਗੇ ਧਰਮ ਚਾਹੁੰਦਾਂ ਹਾਂ ਸੋ ਪਾਈਓ ਜਿਨੋਂ ਆਪਾਂ ਦੇਖਿਆ ਆ ਅਮਰੀਕ ਨੇ ਕਈ ਫੋਨ ਫੋਨ ਵੀ ਆਵੇਂ ਜਿਹੜੇ ਗੱਲੇ ਹੋਵੇਂ ਬਰਾਦਰੀ ਦੇ ਤੌਰੇ ਪਰ ਕੇ ਵੀ ਮਸਲਾ ਪਰ ਤੇ ਮਹਾਰੀ ਗੱਲੇ ਹੋਵੇਂ ਜੀ 라ਵੀ ਵਾਲੀ ਖੜੀ ਵਾਲੀ ਤਪਾ ਵਾਲੀ ਪੰਜਾਬੀ ਵਾਲੀ ਹਨਾ ਸੋ ਪਾਈਓ ਪਹਿਲ ਗੱਲ ਤੇ ਹੀ ਆ ਵੀ ਇਹ ਚੀਜ਼ੇ ਨੇ ਤੁਸੀਂ ਆਪਣੇ ਬਾਰੇ ਕਿ ਤਾਮਣੋ ਵੀ ਅਭੀ 라ਵੀ ਮੰਨ ਲਿਆ ਗੱਲ ਠੀਕ ਆ ਪਰ ਜਿੱਦੇ ਕੋਈ ਵੀ ਬਰਾਦਰੀ ਨੂੰ ਮਸਲਾ ਹੋਵਾ ਜਾਂ ਜੱਤਾ ਕੋਈ ਵੀ ਮਹਰੀ ਕੌਮੇ ਨੂੰ ਮਸਲਾ ਹੋਵਾ ਤੋਤਾ ਸਾਰੇ ਇੱਕੇ ਝੰਡਾ નીચે ਖੜੇ ਕਰੋ ਵੀ ਅਮੀ ਗੁਆਰਵਾਜੀ ਘਰਾਂ ਦੀ ਠੀਕ ਆ ਉਹ ਤਾਂ ਮੈਂ ਕਿਉਂਕਿ ਮਸਲਾ ਇਸ ਕਰਕੇ ਮੈਂ ਕਹਿ ਰਿਹਾ ਹੂੰ ਕਿ ਮੈਂ ਕੋਈ ਗੱਲ ਬਾਤ ਹੋਈ ਸੀ ਤੇ ਮੈਨੇ ਫੋਨ ਆਇਓ ਕੇਰੋ ਕੋਈ ਯਾਰੀ ਤੇ ਪੰਜਾਬੀ ਆਲੇ ਨੂੰ ਮਸਲਾ ਆਇਆ ਹੀ ਮਹਾਰੋ ਮਸਲਾ ਨਹੀਂ ਆਇਆ ਤੇ ਰਵੀ ਆਲੇ ਨੂੰ ਮਸਲਾ ਹੀ ਮਹਾਰਾ ਮਸਲਾ ਨਹੀਂ ਖੜੀ ਆਲੇ ਨੂੰ ਮਸਲਾ ਹੀ ਮਹਾਰਾ ਮਸਲਾ ਨਹੀਂ ਹਨਾ ਸੋ ਇਹ ਚੀਜ਼ੇ ਪਰ ਤੁਸੀਂ ਧਿਆਨ ਦਿਓ ਕਿ ਜੁਣੇ ਬਰਾਦਰੀ ਦੇ ਝੰਡਾ ਵਿੱਚ ਤਮੀ ਆ ਜੀਓ ਜਦੇ ਤੇ ਜੇ ਕੋਈ ਵੀ ਮਾਰੋ ਮਸਲਾ ਉਹ ਕੱਤਾ ਵੀ ਹੋਵਾ ਉਹ ਹਾਲ ਓਵਰ ਇੰਡੀਆ ਮੀ ਹੋਵਾ ਜਾਂ ਹਾਲ ਓਵਰ ਵਰਲਡ ਮੀ ਹੋਵਾ ਦੁਨੀਆ ਮੀ ਕੇ ਵੀ ਕੋਨਾ ਮੀ ਹੋਵਾ ਜ ਜੁਣਾ ਮਾਰੀ ਬਰਾਦਰੀ ਦੀ ਹੁੰਦੇ ਨੇ ਨੁਕਸਾਨ ਹੋਈਆ ਉਹ ਤਾਂ ਮਾਰ ਬਰਾਦਰੀ ਸਿਰਫ ਕੋਈ ਗੱਲ ਕਰੀਆ ਵੀ ਈ ਮਾਰੀ ਬਾਜੀਗਰ ਕਮੇਨ ਖਿਲਾਫ ਜোন ਗੱਲ ਕਹੀ ਗਈ ਆ ਤੇ ਇਹਦੇ ਬਾਰੇ ਪੂਰ ਬਾਜੀਗਰ ਬਰਾਦਰੀ ਇੱਥੇ ਜੋ ਢੋਕੇ ਖੜੀ ਆ ਮੋਤਾ ਤਾਂ ਵੀ ਇਹ ਜੁਣੀ ਆਪਣੀ ਸਟੇਟਾਂ ਯਾ ਜੁਣੀ ਮਾਰ ਇਹ ਬਣੀ ਹੈ ਨਾ ਸੋ ਇਹਨਾਂ ਨੂੰ ਨਾਮ ਨਾ ਲੇ ਕਰੋ ਸਿਰਫ ਇੱਕ ਛੰਡਾ niche ਆ ਜਾ ਕਰੋ ਜੀ ਹਾਂ ਅਸੀਂ ਬਾਜੀਗਰਾਂ ਅਸੀਂ ਗੁਆਨਾ ਤੇ ਇਹ ਮਾਰ ਮੁੱਦਾਇਆ ਤੇ ਅਸੀਂ ਸਾਰੇ ਇਹਦੇ ਪਰ ਇੱਕ ਜੁਣ ਟੋਕੇ ਖੜੇ ਆ ਜੱਤਾ ਜੇਰ ਲੋੜ ਸ਼ਾ ਵੀ ਪਹੁੰਚੀਆਂ ਸੋ ਪਹਿਲ ਗੱਲ ਤੇ ਇਹ ਦੀ ਤੇ ਦੂਸਰੀ ਗੱਲ ਭਾਈ ਹੋਈ ਆ ਬਲੇ ਗਰੁੱਪ ਚੱਲੇ ਬੜੀ ਮਤਲਬ ਮਾਰੇ ਫੇਸਬੁੱਕ ਚੱਲੇ ਰਹੀਆਂ ਜਾਂ ਜੋ ਵੀ ਚੱਲੇ ਰਹੀ ਹੈ ਨਾ ਜੁਣੀ ਮਾਰੇ ਬਰਾਦਰੀ ਦੇ ਮਸਲੇ ਆਂ ਕਿਉਂਕਿ ਜਿੰਨਾ ਵੀ ਮਾਰ ਗਰੁੱਪ ਬਰਾਦਰੀ ਰ ਬਣੇ ਹੁਣੋਂ ਮੇ ਕੋਈ ਵੀ ਕੋਰੀਕਰ ਕੋਈ ਨਹੀਂ ਆ ਠੀਕ ਆ ਉਹਨਾਂ ਵਿੱਚ ਸਾਰੇ ਹੀ ਮਾਰ ਜੋ ਨੇ ਸੱਜਣ ਨਹੀਂ ਜਿਹਨੇ ਮਾਰ ਬਜ਼ੁਰਗ ਹੀ ਆ ਜਿਹਨੇ ਮਾਰ ਸੀਨੀਅਰ ਹੀ ਉਹ ਸਾਰੇ ਗਵਾਹ ਨੇ ਸਮਾਰ ਸਾਰੇ ਮਾਗਿਆਂ ਜੋੜ ਕੇ ਬੇਨਤੀ ਆ ਵੀ ਭਾਈ ਆਪਣੀ ਬੋਲੀ ਨਾ ਭੁੱਲੋ ਕਿਉਂਕਿ ਜੁਣੀ ਕੌਮ ਨੇ ਆਪਣੀ ਬੋਲੀ ਨੂੰ ਭੁੱਲ ਗਈ ਹੈ ਨਾ ਉਹ ਕਮਰ ਹਮੇਸ਼ਾ ਆਰ ਦੇਖੀ ਉਹਨਾਂ ਤੁਸੀਂ ਵੀ ਆਪਣੀ ਬੋਲੀ ਜ਼ਰੂਰ ਬੋਲੇ ਕਰੋ ਜੁਨੇ ਵੀ ਤੁਸੀਂ ਗਰੁੱਪੇ ਵਿੱਚ ਕੋਈ ਵਿਚਾਰ ਦਿਓ ਛੋ ਜੁਨੇ ਵੀ ਤੁਸੀਂ ਫੇਸਬੁੱਕੇ ਪਰ ਵਿਚਾਰ ਦਿਓ ਛੋ ਕਿਉਂਕਿ ਜੇ ਜੁਨੋ ਸੰਦੇਸ਼ ਤੁਸੀਂ ਬਰਾਦਰੀ ਨੇ ਦੇਣਾ ਉਹ ਆਪਣੀ ਬੋਲੀ ਵੀ ਦੇ ਕਰੋ ਮੈਨੇ ਕੋਈ ਫਰਕ ਨਹੀਂ ਪੜਤੋ ਕਿਉਂਕਿ ਅਮੀ ਕੋਰੋਂ ਵਾਸਤੇ ਨਾ ਕੋਈ ਬਿਆਨ ਦੇਵਾ ਤੇ ਨਾ ਕੋਈ ਉਹਨੋ ਗੱਲੇ ਅਮੀ ਚੀਜ਼ ਸਾਂਝ ਕਰਾਂ ਜੁਨ ਕੋਰੀ ਕਰੋਗਲੇ ਸਾਂਝ ਕਰਿਆ ਚੀਜ਼ ਆ ਜਾਂ ਜੁਨ ਉਹ ਮੰਚੇ ਪਰ ਬੋਲੇ ਵਾਲੀ ਚੀਜ਼ ਆ ਉਤਾ ਤੁਸੀਂ ਹਿੰਦੀ ਪੰਜਾਬੀ ਅੰਗਰੇਜ਼ੀ